ਕਾਂਗਰਸ ਦੇ ਲੀਡਰ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਕੈਬਨਿਟ ਮੰਤਰੀ, ਜੰਡਿਆਲੇ ਹਲਕੇ ਤੋਂ ਸਾਡੇ ਐਮਐਲਏ ਸਰਦਾਰ ਹਰਭਜਨ ਸਿੰਘ ਈਟੀਓ ਦੇ ਬਾਰੇ ਚ ਜਿਹੜੀ ਟਿੱਪਣੀ ਕੀਤੀ ਹੈ, ਸਰ ਮੈਂ ਕਹਿ ਸਕਦਾ ਕਿ ਕਾਂਗਰਸੀ ਪਾਗਲ ਹੋ ਗਏ ਆ। ਤੁਸੀਂ ਜਿਹੜੇ ਮਿਹਨਤ ਕਰਨ ਵਾਲੇ ਲੋਕ ਹੈ, ਜਿਹੜੇ ਮਿਹਨਤ ਕਰਕੇ ਆਏ, ਜਿਹੜੇ ਕੋਈ ਖੇਤੀ ਕਰਦੇ, ਕੁਛ ਕਰਦੇ ਆ, ਈਟੀਓ ਸਾਹਿਬ ਉਸ ਬਾਪ ਦੇ ਪੁੱਤਰ ਹੈ ਜਿਹੜਾ ਬਾਪ ਬੈਂਡ ਦਾ ਕੰਮ ਕਰਦਾ ਸੀਗਾ, ਰੋਟੀ ਕਮਾਉਂਦੇ ਸੀ। ਬਾਜਵਾ ਸਾਹਿਬ ਉਹਨਾਂ ਕਿਸੇ ਨੂੰ ਲੁੱਟਿਆ ਤਾਂ ਨਹੀਂ, ਬਾਜਵਾ ਸਾਹਿਬ ਉਹਨਾਂ ਸਮਗਲਿੰਗ ਤਾਂ ਨਹੀਂ ਕੀਤੀ, ਉਹਨਾਂ ਬੈਂਡ ਵਜਾਇਆ ਖੁਸ਼ੀਆਂ ਦੇ ਮੌਕੇ ਦੇ ਉੱਤੇ। ਉਹਨਾਂ ਦੇ ਬਾਪ ਨੇ ਆਪਣੇ ਬੱਚੇ ਨੂੰ ਪਾਲ ਕੇ ਪੜ੍ਹਾ ਕੇ ਈਟੀਓ ਲਵਾਇਆ। ਸਰ ਉਹਦਾ ਬਾਪ ਸਮਗਲਰ ਤਾਂ ਨਹੀਂ, ਕਿਤੇ ਪਤਾ ਕਰੋ, ਤੁਹਾਡਾ ਪਤਾ ਕਰੀਏ ਤੁਸੀਂ ਕਿਹੜੀਆਂ ਰੋਟੀਆਂ ਨਾਲ ਪਲੇ ਹੋ, ਤੁਸੀਂ ਕੀ ਕੁਝ ਕੀਤਾ ਪਤਾ ਨਹੀਂ ਤੁਹਾਨੂੰ। ਸਾਡੇ ਗਰੀਬਾਂ ਦੇ ਬੱਚਿਆਂ ਬਾਰੇ ਇਦਾਂ ਕਹਿੰਦੇ ਹੋ। ਪਹਿਲਾਂ ਵੀ ਤੁਹਾਨੂੰ ਇਹੀ ਕਿਹਾ ਸਰ, ਇਹੀ ਗਰੀਬਾਂ ਦੇ ਬੱਚੇ। ਮੈਂ ਪ੍ਰਤਾਪ ਬਾਜਵਾ ਨੂੰ ਕਹਿਣਾ ਚਾਹੁੰਦਾ, 27 ਚ ਤੁਹਾਡੀਆਂ ਜ਼ਮਾਨਤਾਂ ਫੇਰ ਜ਼ਬਤ ਕਰਾਵਾਂਗੇ, ਤੁਸੀਂ ਦੇਖੋ ਕੀ ਬਣਦਾ। ਜਿਨ੍ਹਾਂ ਨੇ 22 ਚ ਇਹਨਾਂ ਗਰੀਬਾਂ ਦੇ ਬੱਚਿਆਂ ਨੇ ਇਹੀ ਬੈਂਡ ਵਾਲਾ ਈਟੀਓ, ਜਿਹਨੂੰ ਬੈਂਡ ਵਾਲਾ ਕਹਿੰਦਾ ਕੱਲ ਪ੍ਰਤਾਪ ਬਾਜਵਾ, ਅੱਜ ਹੀ ਪ੍ਰਤਾਪ ਬਾਜਵਾ ਮੇਰੀ ਗੱਲ ਨੋਟ ਕਰ ਲੈ, 25,000 ਵੋਟਾਂ ਦੇ ਜੰਡਿਆਲੇ ਗੁਰੂ ਤੋਂ ਜਿੱਤੂਗਾ, ਤੁਸੀਂ ਦੇਖਿਓ ਕੀ ਬਣਦਾ। ਇਹ ਕੀ ਸਮਝਦੇ ਆ ਬੈਂਡ ਵਾਲੇ ਬੰਦੇ ਨਹੀਂ? ਕੋਈ ਬੰਦਾ ਆਪਣਾ ਕੰਮ ਕਰਦਾ, ਮਿਹਨਤ ਕਰਦਾ, ਕੀ ਗੱਲ ਬੰਦਾ ਨਹੀਂ?
ਸੀਐਮ ਦੀ ਕੁਰਸੀ ਨਹੀਂ ਮਿਲਦੀ, ਇਸ ਕਰਕੇ ਇੱਕ ਦੂਜੇ ਨੂੰ ਸਿੱਧੋ ਪਾਉਣ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ
ਮੈਂ ਕਿਹਾ ਇਹਨਾਂ ਨੂੰ ਸੀਐਮ ਦੀ ਕੁਰਸੀ ਛੱਡ ਕੇ ਇਹਨਾਂ ਨੂੰ ਚੌਕੀਦਾਰ ਦੀ ਕੁਰਸੀ ਨਹੀਂ ਮਿਲਣੀ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਸੀਐਮ ਤੇ ਬਹੁਤ ਵੱਡੀ ਗੱਲ ਹੈ। ਪ੍ਰਤਾਪ ਬਾਜਵਾ ਨੂੰ ਜੇ ਕੋਈ ਪਿੰਡ ਚੌਕੀਦਾਰ ਲਾ ਜੂ ਤਾਂ ਮੇਰਾ ਨਾਂ kuldeep dhaliwal ਬਦਲ ਦਿਓ। 27 ਚ ਵੇਖਿਓ ਕੀ ਬਣਦਾ।
ਇੱਕ ਪਾਸੇ ਸਰਕਾਰ ਕੰਮ ਕਰ ਰਹੀ ਹੈ, ਅਸੀਂ ਦੇਖ ਰਹੇ ਹਾਂ ਤੀਰਥ ਯਾਤਰਾ ਵਰਗੀਆਂ ਬੱਸਾਂ ਜਾ ਰਹੀਆਂ ਨੇ, ਦੂਜੇ ਪਾਸੇ ਹੈਲਥ ਕਾਰਡ ਹੈ, ਫ੍ਰੀ ਬਿਜਲੀ ਹੈ, ਪਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰਨਾ ਚਾਹਾਂਗੇ। ਉਹਨਾਂ ਨੇ ਇੱਕ ਬਹੁਤ ਟਿੱਪਣੀ ਜਿਹੜੀ ਹੈ ਉਹ ਹਰਭਜਨ ਸਿੰਘ ਈਟੀਓ ਮੰਤਰੀ ਸਾਹਿਬ ਤੇ ਕੀਤੀ ਹੈ, ਉਹ ਅਸੀਂ ਸ਼ਬਦ ਬਿਆਨ ਨਹੀਂ ਕਰ ਸਕਦੇ। ਕਿਵੇਂ ਦੇਖਦੇ ਹੋ?
ਨਹੀਂ, ਕੱਲ ਦੇਖੋ, ਕੱਲ ਜੋ ਜੰਡਿਆਲੇ ਦੇ ਵਿੱਚ ਕਾਂਗਰਸ ਨੇ ਜਿਹੜੀ ਮੀਟਿੰਗ ਕੀਤੀ ਆ, ਕਾਂਗਰਸ ਦੇ ਲੀਡਰ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਕੈਬਨਿਟ ਮੰਤਰੀ, ਜੰਡਿਆਲੇ ਹਲਕੇ ਤੋਂ ਸਾਡੇ ਐਮਐਲਏ ਸਰਦਾਰ ਹਰਭਜਨ ਸਿੰਘ ਈਟੀਓ ਦੇ ਬਾਰੇ ਚ ਜਿਹੜੀ ਟਿੱਪਣੀ ਕੀਤੀ ਹੈ, ਸਰ ਮੈਂ ਕਹਿ ਸਕਦਾ ਕਿ ਕਾਂਗਰਸੀ ਪਾਗਲ ਹੋ ਗਏ ਆ। ਤੁਸੀਂ ਜਿਹੜੇ ਮਿਹਨਤ ਕਰਨ ਵਾਲੇ ਲੋਕ ਹੈ, ਜਿਹੜੇ ਮਿਹਨਤ ਕਰਕੇ ਆਏ, ਜਿਹੜੇ ਕੋਈ ਖੇਤੀ ਕਰਦੇ, ਕੁਛ ਕਰਦੇ ਆ, ਈਟੀਓ ਸਾਹਿਬ ਉਸ ਬਾਪ ਦੇ ਪੁੱਤਰ ਹੈ ਜਿਹੜਾ ਬਾਪ ਬੈਂਡ ਦਾ ਕੰਮ ਕਰਦਾ ਸੀਗਾ, ਰੋਟੀ ਕਮਾਉਂਦੇ ਸੀ। ਬਾਜਵਾ ਸਾਹਿਬ ਉਹਨਾਂ ਕਿਸੇ ਨੂੰ ਲੁੱਟਿਆ ਤਾਂ ਨਹੀਂ, ਬਾਜਵਾ ਸਾਹਿਬ ਉਹਨਾਂ ਸਮਗਲਿੰਗ ਤੇ ਨਹੀਂ ਕੀਤੀ, ਉਹਨਾਂ ਬੈਂਡ ਵਜਾਇਆ ਖੁਸ਼ੀਆਂ ਦੇ ਮੌਕੇ ਦੇ ਉੱਤੇ। ਉਹਨਾਂ ਦੇ ਬਾਪ ਨੇ ਆਪਣੇ ਬੱਚੇ ਨੂੰ ਪਾਲ ਕੇ ਪੜ੍ਹਾ ਕੇ ਈਟੀਓ ਲਵਾਇਆ। ਸਰ ਉਹਦਾ ਬਾਪ ਸਮਗਲਰ ਤੇ ਨਹੀਂ, ਕਿਤੇ ਪਤਾ ਕਰੋ, ਤੁਹਾਡਾ ਪਤਾ ਕਰੀਏ ਤੁਸੀਂ ਕਿਹੜੀਆਂ ਰੋਟੀਆਂ ਨਾਲ ਪਲੇ ਹੋ, ਤੁਸੀਂ ਕੀ ਕੁਝ ਕੀਤਾ ਪਤਾ ਨਹੀਂ ਤੁਹਾਨੂੰ। ਸਾਡੇ ਗਰੀਬਾਂ ਦੇ ਬੱਚਿਆਂ ਬਾਰੇ ਇਦਾਂ ਕਹਿੰਦੇ ਹੋ। ਪਹਿਲਾਂ ਵੀ ਤੁਹਾਨੂੰ ਇਹੀ ਕਿਹਾ ਸਰ, ਇਹੀ ਗਰੀਬਾਂ ਦੇ ਬੱਚੇ। ਮੈਂ ਪ੍ਰਤਾਪ ਬਾਜਵਾ ਨੂੰ ਕਹਿਣਾ ਚਾਹੁੰਦਾ, 27 ਚ ਤੁਹਾਡੀਆਂ ਜ਼ਮਾਨਤਾਂ ਫੇਰ ਜ਼ਬਤ ਕਰਾਵਾਂਗੇ, ਤੁਸੀਂ ਦੇਖੋ ਕੀ ਬਣਦਾ। ਜਿਨ੍ਹਾਂ ਨੇ 22 ਚ ਇਹਨਾਂ ਗਰੀਬਾਂ ਦੇ ਬੱਚਿਆਂ ਨੇ ਇਹੀ ਬੈਂਡ ਵਾਲਾ ਈਟੀਓ, ਜਿਹਨੂੰ ਬੈਂਡ ਵਾਲਾ ਕਹਿੰਦਾ ਕੱਲ ਪ੍ਰਤਾਪ ਬਾਜਵਾ, ਅੱਜ ਹੀ ਪ੍ਰਤਾਪ ਬਾਜਵਾ ਮੇਰੀ ਗੱਲ ਨੋਟ ਕਰ ਲੈ, 25,000 ਵੋਟਾਂ ਦੇ ਜੰਡਿਆਲੇ ਗੁਰੂ ਤੋਂ ਜਿੱਤੂਗਾ, ਤੁਸੀਂ ਦੇਖੋ ਕੀ ਬਣਦਾ। ਇਹ ਕੀ ਸਮਝਦੇ ਆ ਬੈਂਡ ਵਾਲੇ ਬੰਦੇ ਨਹੀਂ? ਕੋਈ ਬੰਦਾ ਆਪਣਾ ਕੰਮ ਕਰਦਾ, ਮਿਹਨਤ ਕਰਦਾ, ਕੀ ਗੱਲ ਬੰਦਾ ਨਹੀਂ? ਇਹ ਕੌਣ ਹੈ ਸਾਡੇ ਬੈਂਡ ਵਜਾਉਣ ਵਾਲੇ?
ਬਾਜਵਾ ਸਾਹਿਬ ਦੇ ਬੇਟੇ ਵੀ ਗਾਇਕ ਨੇ, ਨਾਲੇ ਐਕਟਰ ਨੇ।
ਮੈਂ ਕਹਿੰਦਾ ਸਰ ਜੋ ਮਰਜ਼ੀ ਕਰਨ, ਰੋਟੀ ਕਮਾਉਣ, ਪਰ ਗਰੀਬਾਂ ਦੇ ਬੱਚਿਆਂ ਨੂੰ ਕਿਉਂ ਏਦਾਂ ਕਹਿੰਦੇ ਆ ਸਰ? ਸਾਨੂੰ ਕਿਉਂ ਏਦਾਂ ਕਹਿੰਦੇ ਆ? ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਉਹ ਗਰੀਬਾਂ ਨੇ ਤੁਹਾਨੂੰ ਮੈਂਟਲੀ ਅਪਸੈਟ ਕਰਤਾ ਸਾਰਿਆਂ ਨੂੰ, ਤੁਹਾਡਾ ਦਿਮਾਗੀ ਤਵਾਜ਼ਨ ਜਿਹੜਾ ਖਰਾਬ ਹੋ ਗਿਆ।
ਇਹ ਲੱਗਦਾ ਕਿ ਸੀਐਮ ਦੀ ਕੁਰਸੀ ਨਹੀਂ ਮਿਲ ਰਹੀ, ਇਸ ਕਰਕੇ ਇੱਕ ਦੂਜੇ ਨੂੰ ਖਿੱਚੋਤਾਣ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਜੁਆਇਨ ਹੋ ਗਈ।
ਮੈਂ ਕਿਹਾ ਇਹਨਾਂ ਨੂੰ ਸੀਐਮ ਦੀ ਕੁਰਸੀ ਛੱਡ ਕੇ ਇਹਨਾਂ ਨੂੰ ਚੌਕੀਦਾਰ ਦੀ ਕੁਰਸੀ ਨਹੀਂ ਮਿਲਣੀ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਸੀਐਮ ਤੇ ਬਹੁਤ ਵੱਡੀ ਗੱਲ ਹੈ। ਪ੍ਰਤਾਪ ਬਾਜਵਾ ਨੂੰ ਜੇ ਕੋਈ ਪਿੰਡ ਚੌਕੀਦਾਰ ਲਾ ਜੂ ਤਾਂ ਮੇਰਾ ਨਾਂ kuldeep dhaliwal ਬਦਲ ਦਿਓ। 27 ਚ ਵੇਖਿਓ ਕੀ ਬਣਦਾ।
ਧਾਲੀਵਾਲ ਸਾਹਿਬ, ਅੱਜ ਬਿੱਟੂ ਜੀ ਆਏ ਸੀ ਅੰਮ੍ਰਿਤਸਰ, ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਹਾਡਾ ਆਯੁਸ਼ਮਾਨ ਕਾਰਡ ਨਹੀਂ ਚੱਲਦਾ, ਉਹਨਾਂ ਨੇ ਕੋਈ ਗੱਲ ਗੋਲੀ ਨਹੀਂ। ਕੀ ਲੱਗਦਾ ਹੈ, ਇਸ ਲਈ ਦਾਣਾ ਪਾਇਆ ਵਾ ਆਯੁਸ਼ਮਾਨ ਕਾਰਡ ਦਾ?
ਉਹ ਛੱਡੋ ਉਹਨਾਂ ਦੀਆਂ ਗੱਲਾਂ ਦੇ ਨਾ, ਬੀਜੇਪੀ ਦੀਆਂ ਗੱਲਾਂ ਛੱਡ ਦਿਓ। ਬੀਜੇਪੀ ਨੋਟ ਕਰ ਲਓ, ਪੰਜਾਬ ਵਿਰੋਧੀ ਆ, ਦੇਸ਼ ਵਿਰੋਧੀ ਆ, ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ। ਬੀਜੇਪੀ ਤੋਂ ਕਦੀ ਕੋਈ ਆਸ ਨਾ ਕਰਿਆ ਕਰੋ, ਇਹਨਾਂ ਤੋਂ ਕਾਹਦੀ ਆਸ ਕਰਨੀ ਯਾਰ?